ਵਾਹਿਗੁਰੂ ਜੀ ਇਕ ਓੰਕਾਰ ਸਤਗੁਰ ਪਰਸਾਦਾ ਸੋਰਠ ਮਹਾਲਾ ਪੰਜਵਾਂ ਹਮਰੇ ਗਣਤ ਨਾ ਗਣੀ ਆਕੈ ਆਪਨਾ ਬਿਰਦ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣਤ ਨ ਗਣੀ ਆਕਾਈ ਆਪਣਾ ਬਿਰਦ ਪਛਾਣ ਤੇ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਨ ਬੰਦ ਪਾਇਆ ਮੇਰਾ ਸਤ ਗੁਰ ਪੂਰ ਹੋਈ ਸਰਬ ਕਲਿਆਣ ਰਹਾ ਦਿਓ ਬਾਏ ਪਿੰਡ ਜਿਨ ਸਾਜਿਆ ਦਿੱਤਾ ਪੈ ਨਨਖਾਨ ਆਪਣੇ ਦਾਸ ਕੀ ਆਪ ਪੈ ਜਿ ਰਾਖੀ ਨਾਨਕ ਸਦ ਕੁਰਬਾਨ ਦਿਓ ਬਾਏ ਪਿੰਡ ਜਿਨ ਸਾਜਿਆ ਦਿੱਤਾ ਪੈ ਨਖਾਨ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਕੁਰਬਾਨ